ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਇੱਕ ਕਹਾਣੀ ਸਰਵਣ ਕਰੀਏ। ਸੋ ਜਿਸ ਵਿੱਚ ਦੱਸਿਆ ਗਿਆ ਹੈ ਕਿ ਆਪਾਂ ਆਪਣੇ ਜੀਵਨ ਵਿੱਚੋਂ ਇਹ ਛੇ ਆਦਤਾਂ ਛੱਡ ਦਈਏ ਜਾਂ ਕੱਢ ਦਈਏ ਤਾਂ ਹਰ ਕੋਈ ਸਾਡੀ ਇੱਜ਼ਤ ਕਰੇਗਾ ਅਤੇ ਹਰ ਥਾਂ ਸਾਡੀ ਸ਼ੋਭਾ ਹੋਵੇਗੀ। ਸੋ ਆਓ ਉਹ ਕਿਹੜੀਆਂ ਛੇ ਆਦਤਾਂ ਹਨ, ਸਰਵਣ ਕਰੀਏ।
ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਬਹੁਤ ਹੀ ਸੋਹਣੇ ਪਹਾੜਾਂ ਵਿੱਚ ਇੱਕ ਪਿੰਡ ਵਸਦਾ ਸੀ। ਉੱਥੇ ਇੱਕ ਰਾਜ ਨਾਮ ਦਾ ਨੌਜਵਾਨ ਰਹਿੰਦਾ ਸੀ। ਉਹ ਆਪਣੀ ਸਮਝਦਾਰੀ, ਚੰਗੇ ਸੁਭਾਅ ਤੇ ਮਿਹਨਤ ਲਈ ਜਾਣਿਆ ਜਾਂਦਾ ਸੀ, ਜਿਸ ਕਰਕੇ ਲੋਕ ਉਸ ਨੂੰ ਪਸੰਦ ਕਰਦੇ ਸੀ। ਪਰ ਕੁਝ ਮਾੜੀਆਂ ਚੀਜ਼ਾਂ ਅਜਿਹੀਆਂ ਵੀ ਸੀ ਜਿਹੜੀਆਂ ਉਸ ਨੂੰ ਪਿੱਛੇ ਖਿੱਚਦੀਆਂ ਸੀ, ਜਿਸ ਕਰਕੇ ਲੋਕ ਉਸ ਦੀ ਓਨੀ ਇੱਜ਼ਤ ਨਹੀਂ ਕਰਦੇ ਸੀ ਜਿਸ ਦਾ ਉਹ ਅਸਲ ਵਿੱਚ ਹੱਕਦਾਰ ਸੀ। ਉਹ ਕੁਝ ਛੇ ਆਦਤਾਂ ਸੀ ਜਿਨ੍ਹਾਂ ਨੇ ਉਹਦੀ ਤਰੱਕੀ ਵਿੱਚ ਰੁਕਾਵਟ ਪਾਈ ਹੋਈ ਸੀ ਤੇ ਉਹਨਾਂ ਆਦਤਾਂ ਨੇ ਹੀ ਉਸ ਨੂੰ ਆਪਣੀ ਜਿੱਤ ਤੱਕ ਪਹੁੰਚਣ ਤੋਂ ਰੋਕਿਆ ਹੋਇਆ ਸੀ। ਇਸ ਕਾਰਨ ਉਸ ਦੇ ਘਰ ਦੇ ਤੇ ਉਸ ਦੇ ਦੋਸਤ ਅਕਸਰ ਹੀ ਉਸ ਦੀ ਕਾਬਲੀਅਤ ਤੇ ਬੋਲਿਆ ਕਰਦੇ, ਕਿਉਂਕਿ ਉਹ ਵੀ ਉਸ ਦੀਆਂ ਉਹਨਾਂ ਆਦਤਾਂ ਤੋਂ ਪਰੇਸ਼ਾਨ ਸੀ। ਅੰਦਰੇ ਅੰਦਰ ਰਾਜ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਇਹ ਗੱਲਾਂ ਉਸ ਨੂੰ ਅੱਗੇ ਵਧਣ ਤੋਂ ਰੋਕ ਰਹੀਆਂ ਨੇ, ਪਰ ਉਸ ਨੂੰ ਖੁਦ ਨੂੰ ਬਦਲਣ ਦਾ ਹੌਸਲਾ ਨਹੀਂ ਸੀ ਮਿਲ ਰਿਹਾ। ਸੋ ਆਓ ਇਸ ਕਹਾਣੀ ਤੋਂ ਜਾਣਦੇ ਹਾਂ ਕਿ ਕਿਹੜੀਆਂ ਉਹ ਛੇ ਆਦਤਾਂ ਨੇ ਜਿਨ੍ਹਾਂ ਕਰਕੇ ਲੋਕ ਸਾਡੀ ਇੱਜ਼ਤ ਨਹੀਂ ਕਰਦੇ। ਸੋ ਇੱਕ ਦਿਨ ਰਾਜ ਇੱਕ ਬਿਰਧ ਫਕੀਰ ਬਾਰੇ ਸੁਣਦਾ ਹੈ ਜੋ ਬਹੁਤ ਹੀ ਗਿਆਨਵਾਨ ਸੀ ਤੇ ਉਸ ਕੋਲ ਲੋਕਾਂ ਦੀ ਹਰੇਕ ਸਮੱਸਿਆ ਦਾ ਹੱਲ ਵੀ ਸੀ। ਤਾਂ ਇੱਕ ਦਿਨ ਰਾਜ ਉਸ ਪਹਾੜੀ ਤੇ ਜਾਂਦਾ ਹੈ ਜਿੱਥੇ ਉਹ ਫਕੀਰ ਆਪਣੀ ਕੁਟੀਆ ਬਣਾ ਕੇ ਰਹਿੰਦਾ ਸੀ। ਉਸ ਫਕੀਰ ਨੇ ਰਾਜ ਦਾ ਹਲਕੀ ਜਿਹੀ ਮੁਸਕਰਾਹਟ ਨਾਲ ਸਵਾਗਤ ਕੀਤਾ ਤੇ ਉਸ ਨੂੰ ਬੈਠਣ ਲਈ ਕਿਹਾ। ਰਾਜ ਨੇ ਉਸ ਫਕੀਰ ਨਾਲ ਆਪਣੇ ਦਿਲ ਦੀਆਂ ਗੱਲਾਂ ਕੀਤੀਆਂ, ਆਪਣੀ ਇਸ ਸਮੱਸਿਆ ਬਾਰੇ ਸਭ ਕੁਝ ਦੱਸਿਆ ਕਿ ਘਰ ਦੇ ਤੇ ਦੋਸਤ ਕਿਵੇਂ ਉਸ ਦੀ ਬਿਲਕੁਲ ਇੱਜ਼ਤ ਨਹੀਂ ਕਰਦੇ। ਫਕੀਰ ਨੇ ਸਾਰੀ ਗੱਲ ਨੂੰ ਧਿਆਨ ਨਾਲ ਸੁਣਿਆ ਤੇ ਬੜੇ ਹੀ ਸ਼ਾਂਤ ਤਰੀਕੇ ਨਾਲ ਕਿਹਾ ਕਿ ਜਵਾਨਾ, ਇੱਜ਼ਤ ਕਮਾਈ ਜਾਂਦੀ ਹੈ। ਦੂਜਿਆਂ ਤੋਂ ਇੱਜ਼ਤ ਮੰਗਣ ਤੋਂ ਪਹਿਲਾਂ ਤੈਨੂੰ ਆਪਣੀ ਇੱਜ਼ਤ ਆਪ ਕਰਨੀ ਪਵੇਗੀ ਤੇ ਇਸ ਦੇ ਲਈ ਤੈਨੂੰ ਇਹਨਾਂ ਛੇ ਆਦਤਾਂ ਨੂੰ ਬਿਲਕੁਲ ਛੱਡਣਾ ਪੈਣਾ ਹੈ ਜਿਹੜੀਆਂ ਕਿ ਤੈਨੂੰ ਪਿੱਛੇ ਖਿੱਚਦੀਆਂ ਨੇ।
ਰਾਜ ਨੇ ਆਪਣੀਆਂ ਅੱਖਾਂ ਫਕੀਰ ਵੱਲ ਚੁੱਕੀਆਂ ਤੇ ਉਸ ਨੂੰ ਧਿਆਨ ਨਾਲ ਸੁਣਦਾ ਰਿਹਾ। ਦਰਅਸਲ ਉਸ ਨੂੰ ਵੀ ਸਿੱਖਣ ਦੀ ਬਹੁਤ ਤਾਂਘ ਸੀ ਕਿ ਕਿਹੜੀਆਂ ਇਹ ਛੇ ਆਦਤਾਂ ਨੇ ਤੇ ਉਹਨਾਂ ਨੂੰ ਖਤਮ ਕਿਵੇਂ ਕਰਨਾ ਹੈ। ਉਸ ਫਕੀਰ ਨੇ ਕਿਹਾ ਕਿ ਪਹਿਲੀ ਆਦਤ ਜਿਹੜੀ ਤੂੰ ਪਿੱਛੇ ਛੱਡਣੀ ਹੈ, ਉਹ ਹੈ ਕੰਮ ਨੂੰ ਟਾਲਣਾ। ਆਪਣੇ ਕੰਮਾਂ ਨੂੰ ਕੱਲ੍ਹ ਤੇ ਪਾਉਣ ਨਾਲ ਤੂੰ ਆਪਣੇ ਆਪ ਨੂੰ ਅੱਗੇ ਵਧਣ ਤੋਂ ਰੋਕ ਰਿਹਾ ਹੈ। ਇਕਾਗਰਤਾ ਵੱਲ ਜਾ ਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਂਭ। ਅੱਜ ਵਿੱਚ ਜਿਉਣਾ ਸ਼ੁਰੂ ਕਰ। ਇਹ ਮੰਨ ਕੇ ਚੱਲ ਕਿ ਹੁਣ ਦਾ ਸਮਾਂ ਹੀ ਸਹੀ ਸਮਾਂ ਹੈ। ਰਾਜ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਆਪਣੇ ਅੰਦਰ ਉਸਨੇ ਇੱਕ ਆਸ ਦਾ ਚਾਨਣ ਦੇਖਿਆ। ਉਹ ਸਮਝ ਗਿਆ ਕਿ ਇਹ ਮਹਾਤਮਾ ਬਿਲਕੁਲ ਸਹੀ ਕਹਿ ਰਹੇ ਨੇ। ਜੇ ਉਹ ਆਪਣੀ ਕੰਮ ਟਾਲਣ ਦੀ ਆਦਤ ਨੂੰ ਸਾਂਭ ਲਵੇ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਜਾਵੇਗਾ ਤੇ ਸਾਰੇ ਉਹਦੀ ਇੱਜ਼ਤ ਕਰਨਗੇ। ਮਹਾਤਮਾ ਨੇ ਦੂਜੀ ਮਾੜੀ ਆਦਤ ਬਾਰੇ ਦੱਸਦੇ ਹੋਏ ਕਿਹਾ ਕਿ ਤੈਨੂੰ ਆਪਣੀ ਕਾਬਲੀਅਤ ਤੇ ਸ਼ੱਕ ਕਰਨਾ ਛੱਡਣਾ ਪੈਣਾ ਹੈ। ਆਪਣੇ ਆਪ ਤੇ ਭਰੋਸਾ ਰੱਖ ਰਾਜ, ਤੂੰ ਅਸੰਭਵ ਚੀਜ਼ਾਂ ਨੂੰ ਪਾਉਣ ਦੀ ਕਾਬਲੀਅਤ ਰੱਖਦਾ ਹੈ। ਆਪਣੀ ਕਾਬਲੀਅਤ ਉੱਪਰ ਭਰੋਸਾ ਰੱਖ ਤੇ ਆਪਣੇ ਰਾਹ ਤੇ ਵਿਸ਼ਵਾਸ ਰੱਖ। ਹਮੇਸ਼ਾ ਯਾਦ ਰੱਖੋ ਕਿ ਹਰ ਇੱਕ ਵੱਡਾ ਮੁਕਾਮ ਇੱਕ ਨਿੱਕੇ ਜਿਹੇ ਕਦਮ ਨਾਲ ਹੀ ਪੂਰਾ ਹੁੰਦਾ ਹੈ। ਉਸ ਮਹਾਤਮਾ ਨੇ ਰਾਜ ਨੂੰ ਲੰਬੇ ਸਾਹ ਲੈਣ ਲਈ ਕਿਹਾ ਤੇ ਆਪਣੇ ਆਲੇ-ਦੁਆਲੇ ਚੀਜ਼ਾਂ ਨੂੰ ਮਹਿਸੂਸ ਕਰਨ ਲਈ ਕਿਹਾ। ਦਰਅਸਲ ਮਹਾਤਮਾ ਸਮਝ ਗਏ ਸੀ ਕਿ ਆਪਣੇ ਤੇ ਭਰੋਸਾ ਨਾ ਕਰਨ ਕਰਕੇ ਇਹ ਬਹੁਤ ਪਿੱਛੇ ਰਹਿ ਗਿਆ ਹੈ, ਜਿਸ ਕਰਕੇ ਇਹ ਆਪਣੀ ਕਾਬਲੀਅਤ ਤੇ ਸ਼ੱਕ ਕਰ ਰਿਹਾ ਹੈ। ਪਰ ਹੁਣ ਰਾਜ ਉਸ ਫਕੀਰ ਦੇ ਸ਼ਾਂਤਮਈ ਘੇਰੇ ਵਿੱਚ ਸੀ। ਉਹ ਆਪਣੇ ਅੰਦਰ ਇੱਕ ਵੱਖਰਾ ਹੀ ਆਤਮ ਵਿਸ਼ਵਾਸ ਮਹਿਸੂਸ ਕਰ ਰਿਹਾ ਸੀ। ਤੀਜੀ ਆਦਤ ਬਾਰੇ ਦੱਸਦੇ ਮਹਾਤਮਾ ਨੇ ਕਿਹਾ ਕਿ ਆਪਣੇ ਬਾਰੇ ਨੈਗੇਟਿਵ ਬੋਲਣਾ ਬੰਦ ਕਰੋ, ਕਿਉਂਕਿ ਤੁਹਾਡੀ ਸੋਚ ਤੁਹਾਡੀ ਅਸਲੀਅਤ ਨੂੰ ਬਦਲ ਸਕਦੀ ਹੈ। ਆਪਣੇ ਆਪ ਨੂੰ ਹਮੇਸ਼ਾ ਸੋਚ ਕੇ ਬੋਲਿਆ ਕਰੋ। ਆਪਣੇ ਗੁਣਾਂ ਤੇ ਜ਼ਿਆਦਾ ਧਿਆਨ ਦਿਓ। ਆਪਣੇ ਆਪ ਦਾ ਹਮੇਸ਼ਾ ਹੌਸਲਾ ਵਧਾਓ, ਜਿਵੇਂ ਤੁਸੀਂ ਆਪਣੇ ਦੋਸਤਾਂ ਦਾ ਵਧਾਉਂਦੇ ਹੋ। ਇਹ ਗੱਲਾਂ ਸੁਣ ਕੇ ਰਾਜ ਦਾ ਦਿਲ ਉਸ ਮਹਾਤਮਾ ਲਈ ਸ਼ੁਕਰਾਨੇ ਨਾਲ ਭਰ ਗਿਆ। ਉਹ ਸਮਝ ਗਿਆ ਕਿ ਉਹ ਆਪਣਾ ਦੁਸ਼ਮਣ ਆਪ ਹੀ ਬਣਿਆ ਫਿਰਦਾ ਸੀ। ਆਪਣੇ ਆਪ ਨੂੰ ਮਾੜਾ ਬੋਲ-ਬੋਲ ਕੇ ਹਮੇਸ਼ਾ ਤੋੜਦਾ ਰਿਹਾ।
ਪਰ ਹੁਣ ਉਸਨੇ ਆਪਣੇ ਆਪ ਨੂੰ ਬਦਲਣ ਦੀ ਕਸਮ ਖਾ ਲਈ ਤੇ ਹੌਲੀ-ਹੌਲੀ ਆਪਣੇ ਅੰਦਰ ਪੋਜ਼ਿਟਿਵਿਟੀ ਭਰਨੀ ਸ਼ੁਰੂ ਕਰ ਦਿੱਤੀ। ਮਹਾਤਮਾ ਨੇ ਕਿਹਾ ਕਿ ਚੌਥੀ ਆਦਤ ਜਿਹੜੀ ਕਿ ਤੁਹਾਨੂੰ ਪਿੱਛੇ ਛੱਡਣੀ ਚਾਹੀਦੀ ਹੈ, ਉਹ ਹੈ ਹਾਰਨ ਦਾ ਡਰ। ਹਾਰ ਤੋਂ ਡਰਨ ਦੀ ਕੋਈ ਲੋੜ ਨਹੀਂ। ਉਹ ਸਿਰਫ ਇੱਕ ਮੌਕਾ ਹੈ ਸਿੱਖਣ ਦਾ ਤੇ ਅੱਗੇ ਵਧਣ ਦਾ। ਉਸ ਡਰ ਦਾ ਖੁੱਲ੍ਹੇ ਦਿਲ ਨਾਲ ਸਾਹਮਣਾ ਕਰੋ। ਹਾਰ ਤੋਂ ਹੀ ਆਪਾਂ ਆਪਣੀਆਂ ਸ਼ਕਤੀਆਂ ਤੇ ਤਾਕਤਾਂ ਬਾਰੇ ਸਿੱਖਦੇ ਹਾਂ। ਰਾਜ ਨੂੰ ਮਹਾਤਮਾ ਦੀ ਇਹ ਗੱਲ ਸੁਣ ਕੇ ਆਪਣੇ ਮੋਢਿਆਂ ਤੋਂ ਭਾਰ ਲੱਥਦਾ ਹੋਇਆ ਮਹਿਸੂਸ ਹੋਇਆ। ਉਹ ਹਮੇਸ਼ਾ ਹਾਰ ਤੋਂ ਡਰਦਾ ਰਿਹਾ ਸੀ। ਲੋਕ ਕੀ ਸੋਚਣਗੇ, ਇਸੇ ਗੱਲ ਤੋਂ ਡਰਦਾ ਰਹਿੰਦਾ। ਪਰ ਹੁਣ ਉਹ ਸਮਝ ਗਿਆ ਕਿ ਹਾਰਨ ਨਾਲ ਹੀ ਬੰਦਾ ਜਿੱਤ ਵੱਲ ਤੁਰਦਾ ਹੈ। ਪੰਜਵੀਂ ਆਦਤ ਜਿਹੜੀ ਤੁਹਾਨੂੰ ਪਿੱਛੇ ਛੱਡਣੀ ਚਾਹੀਦੀ ਹੈ, ਉਹ ਹੈ ਦੂਜਿਆਂ ਦੀ ਹਾਂ ਨੂੰ ਉਡੀਕਣਾ। ਮਹਾਤਮਾ ਨੇ ਬੜੇ ਪਿਆਰ ਨਾਲ ਕਿਹਾ ਕਿ ਤੁਹਾਡੀ ਇੱਜ਼ਤ ਤੁਹਾਡੇ ਅੰਦਰੋਂ ਆਉਂਦੀ ਹੈ। ਆਪਣੇ ਆਪ ਦੀ ਹਾਂ ਵਿੱਚ ਰਹੋ, ਨਾ ਕਿ ਦੂਜਿਆਂ ਦੀ ਹਾਂ ਉਡੀਕੋ। ਜਦੋਂ ਤੁਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਂਦੇ ਹੋ ਤੇ ਆਪਣੇ ਰਾਹਾਂ ਤੇ ਤੁਰਦੇ ਹੋ, ਤਾਂ ਦੂਜੇ ਆਪਣੇ ਆਪ ਤੁਹਾਡੀ ਇੱਜ਼ਤ ਕਰਨਗੇ। ਰਾਜ ਨੇ ਆਪਣੀ ਬਹੁਤੀ ਜ਼ਿੰਦਗੀ ਲੋਕਾਂ ਦੀ ਹਾਂ ਉਡੀਕਦੇ ਕੱਢ ਦਿੱਤੀ, ਆਪਣੇ ਆਪ ਨੂੰ ਹਮੇਸ਼ਾ ਹੋਰਾਂ ਨਾਲ ਕੰਪੇਅਰ ਕਰ ਕਰਕੇ। ਪਰ ਹੁਣ ਉਹ ਸਮਝ ਗਿਆ ਸੀ ਕਿ ਲੋਕ ਕੀ ਸੋਚਦੇ ਨੇ ਉਹ ਮੈਟਰ ਨਹੀਂ ਕਰਦਾ। ਅਸੀਂ ਆਪਣੇ ਰਾਹ ਆਪ ਬਣਾ ਕੇ ਆਪਣੀਆਂ ਨਜ਼ਰਾਂ ਵਿੱਚ ਉੱਠਦੇ ਹਾਂ। ਅੱਗੇ ਮਹਾਤਮਾ ਨੇ ਉਪਦੇਸ਼ ਦਿੰਦੇ ਕਿਹਾ ਕਿ ਛੇਵੀਂ ਆਦਤ ਜਿਹੜੀ ਤੁਹਾਨੂੰ ਛੱਡਣੀ ਚਾਹੀਦੀ ਹੈ, ਉਹ ਹੈ ਹਰ ਚੀਜ਼ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਨਾ। ਜ਼ਿੰਦਗੀ ਵਿੱਚ ਕਈ ਰਾਹ ਹੁੰਦੇ ਨੇ ਤੇ ਸਾਨੂੰ ਇਹਨਾਂ ਦੇ ਨਾਲ ਤੁਰਨਾ ਆਉਣਾ ਚਾਹੀਦਾ ਹੈ। ਹਰ ਨਤੀਜੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਨਾ ਕਰੀਏ, ਕੁਝ ਕੁ ਕੁਦਰਤ ਤੇ ਛੱਡ ਦਈਏ। ਹਰ ਰਾਹ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੀਏ। ਰਾਜ ਨੇ ਆਪਣੀਆਂ ਅੱਖਾਂ ਬੰਦ ਕਰੀਆਂ ਤੇ ਉਸ ਮਹਾਤਮਾ ਦੇ ਅਖੀਰਲੇ ਸ਼ਬਦਾਂ ਨੂੰ ਮਹਿਸੂਸ ਕੀਤਾ। ਉਸਨੇ ਆਪਣੇ ਅੰਦਰ ਖਾਸਾ ਬਦਲਾਵ ਦੇਖਿਆ, ਜਿਵੇਂ ਕਿ ਉਸ ਦੀ ਆਤਮਾ ਤੋਂ ਬੋਝ ਹੀ ਲੱਥ ਗਿਆ ਹੋਵੇ। ਉਸ ਨੂੰ ਪਤਾ ਸੀ ਕਿ ਇਹਨਾਂ ਛੇ ਆਦਤਾਂ ਨੂੰ ਛੱਡਣ ਵਾਲਾ ਰਾਹ ਸੌਖਾ ਨਹੀਂ ਹੋਣਾ, ਪਰ ਉਹ ਉਸ ਤੇ ਤੁਰਨ ਲਈ ਬਿਲਕੁਲ ਤਿਆਰ ਸੀ। ਰਾਜ ਨੇ ਉਸ ਫਕੀਰ ਦਾ ਧੰਨਵਾਦ ਕੀਤਾ। ਉਸ ਦੀ ਆਵਾਜ਼ ਸ਼ੁਕਰਾਨੇ ਨਾਲ ਭਰ ਗਈ। ਰਾਜ ਬੋਲਿਆ ਕਿ ਹੇ ਮਹਾਤਮਾ, ਤੁਹਾਡੇ ਸ਼ਬਦਾਂ ਨੇ ਮੈਨੂੰ ਇੱਕ ਨਵਾਂ ਰਾਹ ਦਿੱਤਾ ਹੈ।
ਮੈਂ ਇਹਨਾਂ ਛੇ ਆਦਤਾਂ ਨੂੰ ਪਿੱਛੇ ਛੱਡ ਦੇਵਾਂਗਾ ਤੇ ਇੱਕ ਅਨੁਸ਼ਾਸਨ, ਸਵੈ ਭਰੋਸਾ ਤੇ ਇਕਾਗਰਤਾ ਦੀ ਜ਼ਿੰਦਗੀ ਸ਼ੁਰੂ ਕਰਾਂਗਾ। ਮਹਾਤਮਾ ਨੇ ਹਲਕਾ ਜਿਹਾ ਹੱਸਦੇ ਹੋਏ ਕਿਹਾ, ਰਾਜ, ਇਹ ਹਮੇਸ਼ਾ ਯਾਦ ਰੱਖੀਂ ਕਿ ਸੰਪੂਰਨ ਇੱਜ਼ਤ ਆਪਣੇ ਅੰਦਰ ਹੀ ਵੱਸਦੀ ਹੈ। ਇਸ ਨੂੰ ਬਾਹਰ ਲੱਭਣ ਦੀ ਕੋਸ਼ਿਸ਼ ਨਾ ਕਰੋ। ਮੈਂ ਅਰਦਾਸ ਕਰਦਾ ਕਿ ਤੇਰਾ ਰਾਹ ਖੁਸ਼ੀ ਨਾਲ ਪੂਰਾ ਹੋਵੇ। ਸੁਰਾਜ ਨੇ ਆਪਣੇ ਬਦਲਾਵ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਉਹ ਆਪਣੀਆਂ ਪੁਰਾਣੀਆਂ ਆਦਤਾਂ ਨੂੰ ਪਿੱਛੇ ਛੱਡਣ ਦੀ ਕੋਸ਼ਿਸ਼ ਕਰਦਾ ਤੇ ਚੰਗੀਆਂ ਆਦਤਾਂ ਨੂੰ ਅਪਣਾਉਂਦਾ, ਜਿਹਦੇ ਨਾਲ ਉਸ ਨੂੰ ਆਪਣੀ ਪਛਾਣ ਹੋਣ ਲੱਗ ਗਈ। ਹੌਲੀ-ਹੌਲੀ ਉਸਨੇ ਆਪਣੇ ਆਪ ਵਿੱਚ ਤੇ ਲੋਕਾਂ ਦੇ ਵਰਤਾਵ ਵਿੱਚ ਬਦਲਾਵ ਦੇਖਿਆ। ਜਿਵੇਂ ਹੀ ਰਾਜ ਦਾ ਭਰੋਸਾ ਵਧਿਆ, ਉਹ ਆਪਣੇ ਸੁਪਨਿਆਂ ਤੇ ਭਰੋਸੇ ਲਈ ਜਾਣਿਆ ਜਾਣ ਲੱਗਾ। ਲੋਕਾਂ ਨੇ ਉਸ ਦੇ ਕੰਮ ਕਰਨ ਦੇ ਤਰੀਕੇ ਨੂੰ ਬਹੁਤ ਪਸੰਦ ਕੀਤਾ। ਜਿਵੇਂ ਹੀ ਉਹਦਾ ਆਪਣੇ ਆਪ ਤੇ ਭਰੋਸਾ ਵਧਿਆ, ਉਹਨੇ ਇੱਕ ਭਰੋਸੇ ਭਰੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ। ਜਿਹੜੀਆਂ ਨਕਾਰਾਤਮਕ ਗੱਲਾਂ ਨੇ ਉਸ ਨੂੰ ਅੱਗੇ ਨਹੀਂ ਵਧਣ ਦਿੱਤਾ, ਉਹ ਸਾਰੀਆਂ ਅੱਜ ਸਕਾਰਾਤਮਕ ਗੱਲਾਂ ਵਿੱਚ ਬਦਲ ਚੁੱਕੀਆਂ ਸੀ। ਉਸਨੇ ਆਪਣੀ ਜ਼ਿੰਦਗੀ ਵਿੱਚ ਸਕਾਰਾਤਮਕਤਾ ਦਾ ਵੱਡਾ ਮਤਲਬ ਕੱਢ ਲਿਆ ਹੈ। ਹਰ ਹਾਰ ਨੂੰ ਉਸਨੇ ਇੱਕ ਨਵੇਂ ਰਾਹ ਦੀ ਸ਼ੁਰੂਆਤ ਮੰਨਿਆ। ਉਸਨੇ ਆਪਣੀ ਹਾਰ ਤੋਂ ਸਿੱਖਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਉਹ ਆਪਣੇ ਆਪ ਨੂੰ ਤਰੱਕੀ ਦੇ ਰਾਹ ਵੱਲ ਤੋਰ ਰਿਹਾ ਸੀ ਤੇ ਇਸ ਰਾਹ ਤੇ ਉਹ ਸਿਰਫ ਆਪਣੀ ਹਾਂ ਨੂੰ ਸੁਣਦਾ ਸੀ, ਨਾ ਕਿ ਦੂਜਿਆਂ ਦੀ ਹਾਂ ਉਡੀਕਦਾ। ਉਸ ਲਈ ਇਹ ਇੱਕ ਨਵੀਂ ਪਛਾਣ ਤੇ ਆਜ਼ਾਦੀ ਸੀ। ਉਸਨੇ ਜ਼ਿੰਦਗੀ ਨੂੰ ਫੜ ਕੇ ਰੱਖਣਾ ਛੱਡ ਦਿੱਤਾ ਤੇ ਆਪਣੇ ਸੁਪਨਿਆਂ ਤੇ ਵਿਸ਼ਵਾਸ ਕੀਤਾ। ਉਸਨੇ ਇਹ ਸਿੱਖਿਆ ਕਿ ਕੁਝ ਚੀਜ਼ਾਂ ਉਸਦੇ ਵੱਸ ਵਿੱਚ ਨਹੀਂ ਤੇ ਉਸਨੇ ਆਪਣਾ ਧਿਆਨ ਉਹਨਾਂ ਚੀਜ਼ਾਂ ਤੇ ਗੱਲਾਂ ਨੂੰ ਮੰਨਣ ਵਿੱਚ ਲਗਾਇਆ। ਜਿਵੇਂ ਹੀ ਉਸਨੇ ਆਪਣੇ ਆਪ ਨੂੰ ਬਦਲਿਆ, ਲੋਕਾਂ ਨੇ ਉਹਦੇ ਵਿੱਚ ਬਦਲਾਵ ਦੇਖਿਆ। ਲੋਕਾਂ ਨੇ ਉਸਦੀ ਇੱਜ਼ਤ ਤੇ ਉਸ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਨਾ ਸਿਰਫ ਉਸਦੇ ਚੰਗੇ ਸੁਭਾਅ ਲਈ, ਸਗੋਂ ਉਸਦੀ ਸੋਚ ਤੇ ਸੂਝ-ਬੂਝ ਲਈ ਵੀ। ਉਹਨਾਂ ਨੇ ਇੱਕ ਜਵਾਨ ਲੜਕਾ ਦੇਖਿਆ ਜਿਸ ਨੇ ਆਪਣੀਆਂ ਮਾੜੀਆਂ ਆਦਤਾਂ ਨੂੰ ਪਿੱਛੇ ਛੱਡਿਆ ਤੇ ਜ਼ਿੰਦਗੀ ਵਿੱਚ ਅੱਗੇ ਵਧਿਆ ਤੇ ਰਾਜ ਦੀ ਇਹ ਕਹਾਣੀ ਅੱਗੇ ਵਧ ਗਈ, ਲੋਕਾਂ ਨੂੰ ਪ੍ਰਭਾਵਿਤ ਕਰਦੀ ਗਈ ਤੇ ਇੱਕ ਨਵੀਂ ਸੋਚ ਤੇ ਜ਼ਿੰਦਗੀ ਦਿੰਦੀ ਗਈ। ਰਾਜ ਦੀ ਕਹਾਣੀ ਇੱਕ ਆਸ ਦਾ ਕਾਰਨ ਬਣੀ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਸੱਚੀ ਇੱਜ਼ਤ ਕੋਈ ਵੀ ਜਿੱਤ ਸਕਦਾ ਹੈ। ਬਸ ਸਿਰਫ ਲੋੜ ਹੈ ਆਪਣੀਆਂ ਇਹਨਾਂ ਕੁਝ ਮਾੜੀਆਂ ਆਦਤਾਂ ਨੂੰ ਪਿੱਛੇ ਛੱਡਣ ਦੀ, ਤੇ ਉਸ ਤੋਂ ਬਾਅਦ ਉਹ ਲੋਕਾਂ ਦੀ ਭਲਾਈ ਤੇ ਇੱਜ਼ਤ ਲਈ ਹੀ ਕੰਮ ਕਰਦਾ।
ਉਹਨਾਂ ਲਈ ਇੱਕ ਸਬਕ ਬਣਿਆ ਜਿਨ੍ਹਾਂ ਨੂੰ ਇੱਕ ਰਾਹ ਦੀ ਲੋੜ ਸੀ। ਉਹਨੇ ਆਪਣੇ ਕੰਮ ਤੇ ਸ਼ਿੱਦਤ ਨਾਲ ਇਹ ਦੱਸ ਦਿੱਤਾ ਕਿ ਕੋਈ ਵੀ ਇਸ ਮੁਕਾਮ ਤੇ ਪਹੁੰਚ ਸਕਦਾ ਹੈ। ਰਾਜ ਆਪਣੇ ਪਿੰਡ ਵੱਲ ਦੇਖਦਾ ਤੇ ਇੱਕ ਵੱਖਰਾ ਹੀ ਸਕੂਨ ਮਹਿਸੂਸ ਕਰਦਾ ਤੇ ਇਸ ਮਹਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਦਾ ਜਿਸ ਨੇ ਉਸ ਨੂੰ ਰਾਹ ਦਿਖਾਇਆ, ਉਸ ਲਈ ਸ਼ੁਕਰਾਨਾ ਜੋ ਵੀ ਮਹਾਤਮਾ ਨੇ ਉਸ ਨੂੰ ਸਿਖਾਇਆ, ਤੇ ਉਸ ਇੱਜ਼ਤ ਦਾ ਸ਼ੁਕਰਾਨਾ ਕਰਦਾ ਜੋ ਉਸ ਨੂੰ ਮਿਲ ਰਹੀ ਸੀ, ਕਿਸੇ ਦੇ ਪਿੱਛੇ ਭੱਜ ਕੇ ਨਹੀਂ, ਸਗੋਂ ਇਹਨਾਂ ਮਾੜੀਆਂ ਗੱਲਾਂ ਨੂੰ ਪਿੱਛੇ ਛੱਡ ਕੇ। ਸੋ ਦੋਸਤੋ, ਉਮੀਦ ਹੈ ਕਿ ਤੁਸੀਂ ਇਸ ਪਿਆਰੀ ਜਿਹੀ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ ਤੇ ਮੈਨੂੰ ਇਹ ਵੀ ਉਮੀਦ ਹੈ ਕਿ ਤੁਸੀਂ ਇਹਨਾਂ ਗੱਲਾਂ ਉੱਪਰ ਗੌਰ ਕਰਕੇ ਆਪਣੀ ਜ਼ਿੰਦਗੀ ਵਿੱਚ ਬਦਲਾਵ ਜ਼ਰੂਰ ਲੈ ਕੇ ਆਓਗੇ।
ਸੋ ਵੀਡੀਓ ਪੂਰੀ ਵੇਖਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਬਹੁਤ ਬਹੁਤ ਧੰਨਵਾਦ।